ਬਈ ਪਿੰਡ ਲਹਿਰਾ ਸੌਂਧਾ ਦੇ ਵਿੱਚ ਜਿਹੜਾ ਲਾਂਗਰ ਆਗਾ 10-15 ਕਿੱਲਿਆਂ ਦਾ ਮੱਚ ਗਿਆ। ਹੁਣ ਇੱਕ ਹੋਰ ਆ ਗਈ, ਇਹ ਕਹਿੰਦੇ ਬੁੱਝੀ ਤੋਂ ਆਈ ਆ। ਬਿਲਕੁਲ, ਬੁੱਝੀ ਤੋਂ ਤਾਂ ਹੁਣ ਦੋ ਆ ਗਈਆਂ, ਇੱਕ ਪਹਿਲਾਂ ਵਾਲੀ ਖੜੀ ਆ, ਇੱਕ ਹੋਰ ਆ ਗਈ। ਪਰ ਜਿਹੜੀ ਅੱਗ ਆ ਉਹ ਲੋਕਾਂ ਨੇ ਆਪ ਕੰਟਰੋਲ ਕੀਤੀ ਹੈਗੀ। ਸਾਰੇ ਆਓ ਦੇਖ ਲਓ ਮੁੰਡੇ ਕਿਵੇਂ ਬਾਈ ਉੱਪਰ ਟਰੈਕਟਰ ਨਾਲ ਵਾਹੀ ਜਾਂਦੇ ਆ ਵੀ ਕਿਤੇ ਅੱਗ ਤਾਹਾਂ ਨਾ ਚੜ੍ਹ ਜੇ। ਤੇ ਨਾਲ ਹੀ ਇੱਧਰ ਬਾਈ ਹੋਰਾਂ ਕੋਲੇ ਟਰੈਕਟਰ ਪਿੱਛੇ ਢੋਲੇ ਪਾਏ ਹੋਏ ਨੇ। ਅਸਲ 'ਚ ਭਰਾਵੋ ਆਪਦੇ ਢੋਲੇ ਹੀ ਕੰਮ ਕਰਦੇ ਆਗੇ ਵੀ ਜਿਹੜੇ ਜਿਹੜੇ ਵੀਰਾਂ ਕੋਲੇ ਹੁੰਦੇ ਆ ਪਾ ਕੇ ਰੱਖਣ। ਅੱਛਾ, ਉਧਰ ਵੀ ਆਪਦਾ ਢੋਲਾ ਚੱਲੀ ਜਾਂਦਾ ਹੈ। ਹਾਂ, ਤੇ ਇੱਧਰ ਵਾਹੀ ਜਾਂਦੇ ਨੇ ਬਾਈ ਹੋਰੀਂ ਤੇ ਆਪਦੇ ਟਰੈਕਟਰ ਨਾਲ ਹੀ। ਲੋਕਾਂ ਨਹੀਂ ਕਹੀ ਵੀ ਲੋਕਾਂ ਦੇ ਇਕੱਠ ਨੇ ਜਿਹੜੀ ਅੱਗ ਆ ਉਹ ਕੰਟਰੋਲ ਕੀਤੀ ਹੈ। ਜਮਾਂ ਮੇਨ ਰੋਡ ਤੇ ਉਹ ਹੈ। ਤੇ ਉਹ ਸਾਹਮਣੇ ਖੜੇ ਨੇ ਸਾਡੇ ਪੁਲਿਸ ਮੁਲਾਜ਼ਮ ਵੀਰ ਖੜੇ ਨੇਗੇ। ਭਰਾਵੋ, ਰਾਮਪੁਰਾ ਕ੍ਰਾਸ ਕਰਕੇ ਬਾਈ ਜਦੋਂ ਇਧਰਲੇ ਪਾਸੇ ਆਪਾਂ ਜਾਂਦੇ ਆ ਨਾ ਭੁੱਚੋ ਨੂੰ, ਤਾਂ ਉੱਥੇ ਵਿਚਕਾਰ ਇੱਕ HP ਦਾ ਪੰਪ ਆ, ਉੱਥੇ ਬਾਈ ਖੜੀ ਕਣਕ ਨੂੰ ਅੱਗ ਲੱਗ ਗਈ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਕਣਕ ਖੜੀ ਹੈ ਤੇ ਫਾਇਰ ਬ੍ਰਿਗੇਡ ਵੀ ਜਿਹੜੀ ਮੌਕੇ ਤੇ ਇੱਥੇ ਆਈ ਵੀ ਹੈ ਮੌਕੇ ਤੇ, ਪਰ ਇੱਕ ਵਾਰੀ ਕੰਟਰੋਲ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਜਮਾਂ ਸੜਕ ਤੇ ਧੂੰਆਂ ਰੋਲ ਹੋਇਆ ਪਿਆ ਹੈ। ਬਾਈ ਲੱਗੀ ਕੀ ਤੋਂ ਆ, ਕੀ ਕਾਰਨ ਆ ਬਾਈ ਅੱਗ ਲੱਗਣ ਦਾ? ਲਾਈਟ ਤੋਂ ਲੱਗੀ ਆ ਬਾਈ, ਲਾਈਟ ਤੋਂ। ਕਿੰਨਾ ਕੁ ਖੜੀ ਕਣਕ ਦੀ ਜਾਂ ਕਿਵੇਂ ਲਾਂਗੜ ਸੀ?
ਲਾਂਗੜੀ ਹੈ, ਕਣਕ ਤਾਂ ਨਹੀਂ ਖੜੀ ਸੀ ਯਾਰ।
ਠੀਕ ਹੈ।
ਤੂੜੀ ਬਣਾਉਣ ਵਾਲੀ ਸੀ ਤਾਂ।
ਠੀਕ ਹੈ, ਠੀਕ ਹੈ। ਇਧਰਲੇ ਪਾਸੇ ਆ ਦੇਖ ਕੇ ਐਂ ਲੱਗਦਾ ਸੀ ਵੀ ਕਿਤੇ ਕਣਕ ਖੜੀ ਹੈਗੀ। ਤੇ ਉਹ ਵੀਰ ਸਾਰੇ ਬਾਈ ਉੱਥੇ ਫਿਰਦੇ ਆਗੇ, ਉਹ ਫਾਇਰ ਬ੍ਰਿਗੇਡ ਦੀ ਗੱਡੀ ਹੈ। ਤੇ ਆਪਾਂ ਵੀ ਜਾਂਦੇ ਆ ਉੱਥੇ, ਜਾਂ ਮਹਾਂ ਵੀ ਜਿੰਨਾ ਵੀ ਹੋ ਸਕਦਾ ਹਨਾ ਕਿਸਾਨ ਵੀਰ ਦਾ ਨੁਕਸਾਨ ਹੋਇਆ ਹੈਗਾ ਕਰੀਏ ਪਤਾ, ਤਾਂ ਜੋ ਵੀਰ ਦੀ ਮਦਦ ਹੋ ਸਕੇ। ਤੇ ਆਹ ਦੇਖੋ ਬਾਈ ਕਿਵੇਂ ਮੈਂ ਕਹਿਣਾ ਲਪਟਾਂ ਦੀਆਂ ਲਪਟਾਂ ਪੈਂਦੀਆਂ ਨੇਗੀਆਂ। ਖੜਾ ਆਪਣੇ ਨਾਲ ਬਾਈ, ਕੀ ਕਾਰਨ ਆ ਬਾਈ ਅੱਗ ਲੱਗਣ ਦਾ?
ਇਹ ਬਾਈ ਸ਼ਾਰਟ ਸਰਕਟ ਹੋਇਆ ਗਾ ਉੱਥੋਂ। 24 ਘੰਟੇ ਲਾਈਨ ਲੰਘਦੀ ਹੈ ਤੇ ਬਿਜਲੀ।
24 ਘੰਟੇ ਵਾਲੀ ਤੋਂ ਹੈ।
ਇਹ ਬੰਦਿਆਂ ਕੋਲੇ ਵਾਹਣ ਠੇਕੇ ਤੇ ਸੀਗਾ।
ਠੇਕੇ ਤੇ ਆ ਵਾਹਣ?
ਹਾਂ।
ਕੀ ਨਾਂ ਹੈਗਾ ਵੀਰ ਦਾ ਜਿਹਦਾ ਵਾਹਣ ਆ ਬਾਈ?
ਇਹ ਨਹੀਂ ਨਹੀਂ, ਜਲੌਰ ਕਾ ਵਾਹਣ ਆ, ਜਲੌਰ ਸਿੰਘ ਸਨ ਆਫ ਸਰਵਣ ਸਿੰਘ ਦਾ।
ਆਪਣੇ ਰਾਮਪੁਰੇ ਦਾ ਹੀ ਹੈ? ਜਲੌਰ ਸਿੰਘ ਸਨ ਆਫ ਸਰਵਣ ਸਿੰਘ। ਕਿਹੜਾ ਪਿੰਡ ਆ ਜਾਂਦਾ?
ਹੈ? ਪਿੰਡ ਲਹਿਰਾ ਸੌਂਧਾ।
ਲਹਿਰਾ ਸੌਂਧਾ। ਲਹਿਰੇ ਸੌਂਧੇ ਦੀ ਜ਼ਮੀਨ ਆ ਬਾਈ ਠੇਕੇ ਤੇ ਵੀਰਾਂ ਕੋਲੇ ਵਾਹਣ ਤੇ।
ਜ਼ਮੀਨ ਸੀ ਵਿਚਾਰਿਆਂ ਦਾ, ਆਹ 10-15, 15 ਕਿੱਲੇ ਡਾਂਗਰ ਮੱਚ ਗਿਆ।
ਸਾਰਾ ਵਾਹਣ, ਸਾਰੀ ਜ਼ਮੀਨ ਠੇਕੇ ਤੇ ਆ ਜੀ।
ਦੇਖ ਲਓ ਭਰਾਵੋ, ਤੇ ਤੂੜੀ ਦਾ ਵੀਰ ਦੀ ਦਾ ਨੁਕਸਾਨ ਹੋ ਗਿਆ ਸਾਰਾ। ਤੇ ਇੱਧਰ ਆ ਬਾਈ ਹੁਰੀਂ ਲੱਗੇ ਪਏ ਹੈਗੇ, ਦੇਖ ਲਓ ਆਪਣੇ ਕਿਸਾਨ ਭਰਾ ਆਪ ਹੀ। ਇੱਕ ਘਰ ਦਾ ਹੀ ਆ ਸਾਰਾ, ਤੇ ਇੱਕ ਘਰ ਦਾ ਹੀ ਹੈ। ਤੇ ਇੱਧਰ ਸਾਡੇ ਵੀਰ ਆਪ ਹੀ ਲੱਗੇ। ਫਾਇਰ ਬ੍ਰਿਗੇਡ ਵੀ ਆ ਗਈ ਵੀ ਆ ਬਾਈ?
ਫਾਇਰ ਬ੍ਰਿਗੇਡ ਬਾਈ ਲੇਟ ਆਈ, ਆਈ ਤਾਂ ਹੈਗੀ।
ਲੇਟ ਆਈ ਹੈ। ਚਲੋ ਫਿਰ ਉੱਥੋਂ ਚੱਲਣ ਚੱਲਣ ਚ ਕਈ ਵਾਰ ਉਹ ਹੋ ਜਾਂਦੀ ਹੈ ਦਿੱਕਤ, ਹਨਾ।
ਲੋਕਾਂ ਨੇ ਬੁਝਾਈ ਹੈਗੀ।
ਠੀਕ ਹੈ, ਬਿਲਕੁਲ ਬਾਈ, ਆਪ ਹੀ ਸਭ ਕਰੀ ਵੀਰ ਹਿੰਮਤ ਕਰਦੇ ਆ, ਹਨਾ। ਜਿਵੇਂ ਆਹ ਟਰਾਲੀਆਂ ਟੈਂਕੀਆਂ ਭਰੀਆਂ ਖੜੀਆਂ ਹੁੰਦੀਆਂ ਨੇ ਪਾਣੀ ਵਾਲੀਆਂ, ਤੇ ਵੀ ਕਿਤੇ ਇੱਧਰਲੇ ਪਾਸੇ ਨਾ ਉੱਠ ਕੇ ਆ ਜੇ। ਊਂ ਤਾਂ ਬਾਈਆਂ ਨੇ ਇੱਧਰ ਗੇੜੇ ਗੂੜੇ ਦੇਤੇ। ਇੱਕ ਘਰ ਦਾ ਹੀ ਆ ਬਾਈ ਕਹਿੰਦਾ ਨੁਕਸਾਨ ਹੋਇਆ। ਆਪਾਂ ਕੋਸ਼ਿਸ਼ ਕਰਾਂਗੇ ਬਾਈ, ਨੰਬਰ ਪਾਵਾਂਗੇ ਵੀਰ ਦਾ ਉੱਤੇ, ਜੇ ਆਉਂਦਾ ਹੈਗਾ ਬਾਈ ਉਰੇ ਜਿਹੜਾ ਉਹ ਹੈ। ਕਿਹੜਾ ਇਹ ਬਾਈ? ਤੇ ਮਿਲਾਉਣੇ ਆ ਭਰਾਵੋ ਉੱਥੇ ਬਾਈ ਦਾ ਜਿਹਦਾ ਨੁਕਸਾਨ ਹੋਇਆਗਾ। ਇੱਕ ਘਰ ਦਾ ਹੀ ਜ਼ਿਆਦਾ ਨੁਕਸਾਨ ਹੋਇਆ, 10-15 ਕਿੱਲਿਆਂ ਦਾ ਜਿਹੜਾ ਲਾਂਗੜਾ ਸਾਰਾ ਮੱਚ ਗਿਆ ਤੇ ਵਾਹਣ ਵੀ ਸਾਰਾ ਵੀਰ ਦਾ ਠੇਕੇ ਤੇ ਸੀ। ਬ੍ਰਿਗੇਡ ਦੀ ਗੱਡੀ ਆ ਤੇ ਨਾਲ ਬਾਈ ਹੁਰੀਂ ਸੱਟੀਆਂ ਚੱਕੀ ਫਿਰਦੇ ਹੈਗੇ। ਇਹਦੇ ਨਾਲ ਅੱਗ ਆ ਜਿਹੜੀ ਉਹ ਮਸਲੀ ਜਾਂਦੀ ਹੈ।
ਫਿਰ ਲਿਆਂਦਾ, ਉੱਥੋਂ ਦੀ ਲੀਹ ਆਉਂਦੀ ਆ, ਚੱਲ ਦਿਖਾਵਾਂ। ਉੱਥੇ ਜਾ ਕੇ ਉਲਝਿਆ ਉਹ ਬਾਈ। ਚੱਲ ਦਿਖਾਵਾਂ ਤੈਨੂੰ ਲੀਹ ਆਉਂਦੀ।
ਚੱਲ ਕੋਈ ਗੱਲ ਨਹੀਂ ਬਾਈ, ਹੁਣ ਤਾਂ।
ਜਾਣ ਕੇ ਇਹਨਾਂ ਨੇ ਵਾੜੀ ਨਹੀਂ ਵਿੱਚ ਮਸ਼ੀਨ ਪਾਉਂਦੇ ਨੇ। ਉੱਥੇ ਵੱਜ ਜਾਂਦੀ ਅਗਲੇ ਦਾ ਡਾਂਗ। ਹੱਡੀ ਮਾਰੀ ਜੀ। ਇੱਥੋਂ, ਇੱਥੋਂ, ਇੱਥੋਂ ਵੀ ਆਉਂਦੀ ਸੀ। ਪਹਿਲਾਂ ਮੰਨਿਆ ਹੀ ਨਹੀਂ।
ਤੇ ਤੇਰਾ ਵਾਹਣ ਆ ਬਾਈ, ਕਿਹਦਾ?
ਆਹ ਮੁੰਡੇ ਦਾ ਵਾਹਣ ਆ ਬਾਈ।
ਸੋਡਾ ਬਾਈ?
ਕਿਵੇਂ? ਆਹ ਮੁੰਡੇ ਦਾ ਵਾਹਣ।
ਇਹ ਕਿੰਨੇ ਲਾਂਗੜ ਸੀ ਬਾਈ, ਕਿੰਨੇ ਕਿੱਲਿਆਂ ਦਾ ਬਾਈ?
ਤੇ 15 ਕਿੱਲਿਆਂ ਦਾ ਆਪਣਾ ਆਪ ਸੀਗਾ ਬਾਈ।
ਠੀਕ ਹੈ।
ਤੇ 7-8 ਕਿੱਲਿਆਂ ਦਾ ਉਹਨਾਂ ਦਾ ਸੀਗਾ, ਆਪਣੇ ਨਾਲ ਗਵਾਂਢੀਆਂ ਦਾ।
ਠੀਕ ਹੈ, ਮੋਬਾਈਲ ਨੰਬਰ ਕਿੰਨਾ ਬਾਈ ਤੁਹਾਡਾ? ਅਸੀਂ ਕੋਸ਼ਿਸ਼ ਕਰਾਂਗੇ ਉੱਪਰ ਪਾ ਕੇ, ਹਨਾ, ਵੀ ਜੇ ਕੋਈ ਤੁਹਾਨੂੰ ਮੰਨ ਲਓ ਵੀ ਕੋਈ ਤੂੜੀ ਦਾ ਜਿਵੇਂ ਆਪਣੀ ਦਾ ਨੁਕਸਾਨ ਹੋਇਆ। ਤੇ ਆਪਣਾ ਪਿੰਡ ਕਿਹੜਾ ਆ ਜਾਂਦਾ? ਲਹਿਰਾ ਸੌਂਧਾ?
ਸੌਂਧਾ ਬਾਈ।
ਠੀਕ ਹੈ, ਕੀ ਨਾਮ ਕੀ ਆ ਬਾਈ ਜੀ?
ਹੈਂ ਬਾਈ, ਬਲਜਿੰਦਰ ਸਿੰਘ ਆ ਬਾਈ।
ਠੀਕ ਹੈ, ਵਾਹਣ ਠੇਕੇ ਤੇ ਸੀ ਜਾਂ ਘਰ ਦਾ ਬਾਈ?
ਠੇਕੇ ਤੇ ਬਾਈ।
ਮੋਬਾਈਲ ਨੰਬਰ ਕਿੰਨਾ ਬਾਈ ਤੁਹਾਡਾ?
70091 ਬਾਈ। 41765।
70091।
41765।
41765 ਬਾਈ ਦਾ ਨੰਬਰ ਆ ਭਰਾਵੋ। ਬਾਕੀ ਹੋਰ ਜਿਹੜੇ ਵੀਰ ਦਾ ਨੁਕਸਾਨ ਹੋਇਆ ਹਨਾ, ਵੀਰ ਹੋਰੀਂ ਦੱਸ ਦੇਣਗੇ ਵੀ ਕਿੰਨਾ ਹੋਇਆ। ਵੈਸੇ ਇੱਕ ਵਾਰੀ ਤਾਂ ਜਿਹੜੀ ਅੱਗ ਆ ਉਹ ਕੰਟਰੋਲ ਕਰ ਲਈ, ਕਹਿੰਦੇ ਵੀ 24 ਘੰਟਿਆਂ ਵਾਲੀ ਤੋਂ ਲੱਗੀ ਹੈ। ਕਿਉਂ? ਹਾਂ, ਹਾਂ, ਹਾਂ।
ਅੱਜ ਲਾਈਟ ਆਈ, ਅੱਜ ਹੀ ਦਾ ਉਹ ਕੰਮ ਹੋਇਆ, ਅੱਜ ਲਾਈਟ ਆਈ ਹੈ।
ਹਾਂ, ਪਹਿਲਾਂ ਤਾਂ ਦਿਨੇ ਬੰਦ ਕਰੀ ਹੁੰਦੀ ਸੀ ਨਾ, ਤਾਂ ਕਰਕੇ ਬਿਲਕੁਲ।
ਤਾਰਾਂ ਤਾਂ ਜਮਾਂ ਢਿੱਲੀਆਂ ਨੇ।
ਜੇਡੀ ਵਾਲਾ ਕਿੰਨਾ ਕੁ ਮੱਚ ਗਿਆ ਪਰੇ? ਹੈਂ ਓਏ, ਉਹ ਕਿੰਨਾ ਕੁ ਮੱਚ ਗਿਆ ਜੇਡੀ ਵਾਲਾ?
ਮੈਂ ਕਿਹਾ ਵਾ ਕੈਲੀ ਬਣਾਤੀ ਭਾਈ, ਫੇਰ ਵੀ ਮਸਾਂ ਤਾਰੀ ਆ।
ਇਹ ਕਿੱਥੋਂ ਆਈ, ਕਿੱਥੋਂ ਆ ਬਾਈ ਮਸ਼ੀਨ ਇਹ?
ਰਾਮਪੁਰੇ ਤੋਂ ਆਈ ਆ ਬਾਈ।
ਰਾਮਪੁਰੇ ਤੋਂ।
ਹਾਂ, ਇਹਨਾਂ ਦੀ ਅਣਗਰਜੀ ਆ, ਡਰਾਈਵਰ ਡੂਵਰ ਹੈ ਨਹੀਂ ਸੀ ਕੰਮ ਦਾ ਇਹਨਾਂ ਦਾ।
ਅੱਛਾ।
ਹਾਂ, ਕੋਈ ਡਰਾਈਵਰ ਨਹੀਂ ਸੀ ਕੰਮ ਦਾ ਜਮਾ ਇੱਕ ਵੀ। ਮੋੜੀ ਨਹੀਂ ਇਹਨੇ ਸਾਡੇ ਕਹੇ ਤੋਂ, ਜਿੱਥੋਂ ਅੱਗ ਬੁਝਣੀ ਸੀ ਉੱਥੇ ਮੋੜੀ ਨਹੀਂ।
ਅੱਛਾ।
ਹਾਂ, ਆਪਦੀ ਮਰਜ਼ੀ ਨਾਲ ਲਈ ਫਿਰਿਆ, ਕਦੇ ਕਿਧਰੇ ਲੈ ਜਾ ਕਰੇ, ਕਦੇ ਕਿਧਰੇ, ਘੰਟਾ ਇੱਥੇ ਆ ਕੇ ਤੁਰਿਆ ਫਿਰਿਆ।
ਮਤਲਬ ਵੀ ਚੰਗਾ ਡਰਾਈਵਰ ਨਹੀਂ ਸੀ ਹੈਗਾ ਵੀ ਨਹੀਂ ਇੱਧਰ ਦੀ ਟਪਾਉਣੀ ਹੁੰਦੀ ਤਾਂ ਤੁਸੀਂ ਕਹਿੰਦੇ ਟਪਾ ਲਓ।
ਚੰਗਾ ਹੈ ਨਹੀਂ ਸੀ ਡਰਾਈਵਰ।
ਕਿਹੜਾ ਜਿਹੜਾ ਪਾਣੀ ਵਾਲਾ ਬਾਈ ਚੱਕੀ ਜਾਂਦੇ ਆਗੇ?
ਪਾਣੀ ਵਾਲਾ ਲੂਪ ਜਿਹੜਾ ਚੱਕੀ ਜਾਂਦੇ ਆ।
ਵੀ ਕਿਤੇ ਨਾ ਕਿਤੇ ਭਰਾਵੋ ਲੋਕਾਂ ਦੀ ਇਹ ਵੀ ਸ਼ਿਕਾਇਤ ਆ ਗਈ, ਕਹਿੰਦੇ ਵੀ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਢਿੱਲ ਆ ਗਈ, ਮੰਨ ਲਓ ਇਹ ਜਿਹੜੀ
ਪੁਲਿਸ ਵੀ 2 ਘੰਟਿਆਂ ਬਾਅਦ ਆਈ ਆ।
ਠੀਕ ਹੈ, ਜਿਹੜੀ ਫਾਇਰ ਬ੍ਰਿਗੇਡ ਆ ਹਨਾ, ਕਹਿੰਦੇ ਇਹਨਾਂ ਦਾ ਵੀ ਕੋਈ ਚੰਗਾ ਬੜਾ ਵਧੀਆ ਰਿਸਪੌਂਸ ਨਹੀਂ ਰਿਹਾ ਹੈਗਾ। ਤੇ ਆ ਇਹਨਾਂ ਦੀ ਜਿਹੜੀ ਪਾਈਪ ਆ ਗਈ, ਉਹ ਖੁੱਲ ਗਈ ਦੋ ਤਿੰਨ ਵਾਰੀ।
ਟਾਈਮ ਤੇ ਕੋਈ ਫੋਨ ਨਹੀਂ ਚੱਕਦਾ ਬਾਈ।
ਇਹ ਆ।
2-2 ਘੰਟਿਆਂ ਬਾਅਦ ਆਇਆ ਬਈ ਸਾਰੇ ਜਣੇ ਬਈ।
ਬਿਲਕੁਲ, ਜਿਵੇਂ ਬਿਲਕੁਲ ਨਾ ਮੇਨ ਰੋਡ ਤੇ ਆ, ਜਮਾ ਜਮਾ ਮੇਨ ਰੋਡ ਦੇ ਉੱਪਰ ਆ। ਨਹੀਂ ਇੱਥੋਂ ਹੀ ਤੁਸੀਂ ਐਂ ਲਾ ਲਓ ਵੀ ਹਰੇਕ ਅਫਸਰ ਲੰਘਦਾ, ਹਰੇਕ ਲੀਡਰ ਲੰਘਦਾ ਉਰੋਂ ਦੀ। ਤੇ ਮੈਂ ਵੀ ਜਦੋਂ ਇੱਥੋਂ
ਭਗਵੰਤ ਮਾਨ ਨੇ 112 ਵਾਲੇ ਲਾਇਆ ਵੀ ਨਹੀਂ ਪਹੁੰਚੇ ਬਈ ਟਾਈਮ ਤੇ।
ਆਏ ਨਹੀਂ ਹੈਗੇ?
ਜਮੇ ਨਹੀਂ ਬਈ।
ਤੂੰ ਫੋਨ ਚੱਕ ਲਿਆ ਸੀਗਾ?
ਫੋਨ ਚੱਕ ਲਿਆ ਸੀ ਬਈ, ਕਹਿੰਦੇ ਆਉਨੇ ਆ, ਆਉਨੇ ਆ, ਐਂ ਕਹੀ ਗਏ ਬਈ।
ਤੇ ਬਹੁਤ ਜ਼ਿਆਦਾ ਨੁਕਸਾਨ ਭਰਾਵੋ, ਦੇਖ ਲਓ ਤੁਸੀਂ, ਤੂੜੀ ਦਾ ਲਾਂਗਰ ਸਾਰਾ ਠੇਕੇ ਤੇ ਵਾਹਣ ਸੀਗਾ ਵੀਰ ਦਾ। ਤੇ ਲੋਕਾਂ ਨੇ ਆਪ ਹੀ ਇਕੱਠੇ ਹੋ ਕੇ ਜਿਹੜੀ ਅੱਗ ਆ ਉਹ ਕੰਟਰੋਲ ਕੀਤੀ ਹੈਗੀ, ਨਹੀਂ।
ਆਹ ਦਿਖਾ ਦੇ ਬਾਈ ਕਿ ਆਹ ਵਾਹ ਕੇ ਕੀਤੀ ਆ ਲੋਕਾਂ ਨੇ।
ਹਾਂ, ਬਿਲਕੁਲ ਬਾਈ।
ਉਹ ਦੇਖ ਲਓ, ਪਾਈਪ ਖੋਲੀ ਨਹੀਂ ਪਹਿਲਾਂ ਪਤਲੀ ਆ, ਹੁਣ ਖੋਲ ਲਈ।
ਹਾਂ। ਪੰਗਾ ਉਹੀ ਆ ਨਾ ਬਾਈ, ਸਿਆਪਾ ਦਾ। ਬਾਈ ਪਿੰਡ ਲਹਿਰਾ ਸੌਂਧਾ ਦੇ ਵਿੱਚ ਜਿਹੜਾ ਲਾਂਗਰ ਆਗਾ 10-15 ਕਿੱਲੇ ਦਾ ਮੱਚ ਗਿਆ। ਹੁਣ ਇੱਕ ਹੋਰ ਆ ਗਈ, ਇਹ ਕਹਿੰਦੇ ਬੁੱਝੀ ਤੋਂ ਆਈ ਆ। ਬਿਲਕੁਲ, ਬੁੱਝੀ ਤੋਂ ਤਾਂ ਹੁਣ ਦੋ ਆ ਗਈਆਂ, ਇੱਕ ਪਹਿਲਾਂ ਵਾਲੀ ਖੜੀ ਆ, ਇੱਕ ਹੋਰ ਆ ਗਈ। ਪਰ ਜਿਹੜੀ ਅੱਗ ਆ ਉਹ ਲੋਕਾਂ ਨੇ ਆਪ ਕੰਟਰੋਲ ਕੀਤੀ ਹੈਗੀ। ਸਾਰੇ ਆਓ ਦੇਖ ਲਓ ਮੁੰਡੇ ਕਿਵੇਂ ਬਾਈ ਉੱਪਰ ਟਰੈਕਟਰ ਨਾਲ ਵਾਹੀ ਜਾਂਦੇ ਆ ਵੀ ਕਿਤੇ ਅੱਗ ਤਾਂਹ ਨਾ ਚੜ ਜੇ। ਤੇ ਨਾਲ ਹੀ ਇੱਧਰ ਬਾਈ ਹੋਰਾਂ ਕੋਲੇ ਟਰੈਕਟਰ ਪਿੱਛੇ ਢੋਲੇ ਪਾਏ ਹੋਏ ਨੇ। ਅਸਲ 'ਚ ਭਰਾਵੋ ਆਪਦੇ ਢੋਲੇ ਹੀ ਕੰਮ ਕਰਦੇ ਆਗੇ ਵੀ ਜਿਹੜੇ ਜਿਹੜੇ ਵੀਰਾਂ ਕੋਲੇ ਹੁੰਦੇ ਆ ਪਾ ਕੇ ਰੱਖਣ। ਅੱਛਾ, ਉਧਰ ਵੀ ਆਪਦਾ ਢੋਲਾ ਚੱਲੀ ਜਾਂਦਾ ਹੈ। ਹਾਂ, ਤੇ ਇੱਧਰ ਵਾਹੀ ਜਾਂਦੇ ਨੇ ਬਾਈ ਹੋਰੀਂ ਤੇ ਆਪਦੇ ਟਰੈਕਟਰ ਨਾਲ ਹੀ। ਲੋਕਾਂ ਨਹੀਂ ਕਹੀ ਵੀ ਲੋਕਾਂ ਦੇ ਇਕੱਠ ਨਹੀਂ ਜਿਹੜੀ ਅੱਗ ਆ ਉਹ ਕੰਟਰੋਲ ਕੀਤੀ ਹੈ। ਜਮਾਂ ਮੇਨ ਰੋਡ ਤੇ ਉਹ ਹੈ। ਤੇ ਉਹ ਸਾਹਮਣੇ ਖੜੇ ਨੇ ਸਾਡੇ ਪੁਲਿਸ ਮੁਲਾਜ਼ਮ ਵੀਰ ਖੜੇ ਨੇਗੇ। ਮੀਲ ਨੂੰ ਵੀ ਅੱਗ ਚੜ ਗਈ, ਜੇ ਜਿਵੇਂ ਹਵਾ ਚੱਲਦੀ ਹੈ ਨਾ, ਹੋ ਸਕਦਾ ਵੀ ਅਗਲੇ ਪਾਸੇ ਵੀ ਵਾਹਣਾਂ 'ਚ ਜਾ ਸਕਦੀ ਹੈ। ਬਿਲਕੁਲ ਬਾਈ, ਬਿਲਕੁਲ।
ਅੱਗ ਹੋਇਆ, ਪਾਣੀ ਹੋਇਆ, ਇਹ ਕੰਟਰੋਲ ਜੀ ਨਹੀਂ ਹੁੰਦੇ ਸੀ ਜੀ।
ਆਹ ਤੇ ਹੋਰ ਪਾ ਦੇ ਬਾਈ, ਆਹ ਤੇ ਹੋਰ ਪਾ ਦੇ, ਇਹਦੇ ਵਿੱਚੋਂ ਜਿਹੜਾ ਧੂੰਆਂ ਨਿਕਲਦਾ ਨਾ। ਅੱਗੇ ਨੂੰ ਖਿੱਚ ਲੈ ਬਾਈ ਨਾਲ ਹੋਰ। ਲੋਕਾਂ ਨੇ ਆਪ ਹੀ ਕੰਟਰੋਲ ਕੀਤੀ ਹੈ ਸਾਰੀ, ਦੇਖ ਸਕਦੇ ਹੋ ਬਾਈ। ਬਾਈ ਡਿਪਾਰਟਮੈਂਟ ਵੱਲੋਂ ਆ ਜਾਂ ਆਪਣਾ ਉਹ ਹੈ? ਡਿਪਾਰਟਮੈਂਟ ਵੱਲੋਂ ਹੈ, ਠੀਕ ਹੈ। ਕਿੰਨੇ ਬੰਦੇ ਹੁੰਦੇ ਨੇ ਬਾਈ ਇੱਕ ਗੱਡੀ ਨਾਲ? ਮੈਂ ਇੱਕ ਗੱਡੀ ਨਾਲ ਬਾਈ ਕਿੰਨੇ ਬੰਦੇ ਹੁੰਦੇ ਆ?
ਉਹ ਉੱਥੇ ਖੜਾ ਜੀ ਬੰਦਾ ਉੱਥੇ।
ਠੀਕ ਹੈ। ਰੋਡ ਦੇ ਉੱਪਰ ਆ ਬਾਈ, ਦੇਖੋ ਬਿਲਕੁਲ ਰੋਡ ਦੇ ਉੱਪਰ ਆ। ਤੇ ਉਹ ਦੇਖ ਲਓ ਮੁਲਾਜ਼ਮ ਵੀਰ ਬਾਈ ਨਾਲ ਲੱਗਿਆ ਪਿਆ ਹੈਗਾ। ਤੇ ਆਹ ਦੇਖ ਲਓ ਬਾਈ, ਪੁਲਿਸ ਮੁਲਾਜ਼ਮ ਵੀਰ ਬਾਈ ਆਪ ਅੱਗ ਦੇ ਉਹ ਕਰ ਰਹੇ ਨੇ। ਬਾਈ ਕਿਹੜਾ ਡਿਪਾਰਟਮੈਂਟ ਆ ਤੁਹਾਡਾ? ਪੁਲਿਸ ਦਾ ਹੀ ਡਿਪਾਰਟਮੈਂਟ ਆ ਜਾਂ ਕਿਹੜਾ ਬਾਈ?
ਫਾਇਰ ਬ੍ਰਿਗੇਡ ਭੁੱਚੋ।
ਫਾਇਰ ਬ੍ਰਿਗੇਡ ਭੁੱਚੋ ਹੈ, ਨਗਰ ਕੌਂਸਲ ਵੱਲੋਂ ਹੈ। ਠੀਕ ਹੈ, ਮੈਂ ਤੁਹਾਡੇ ਵਰਦੀ ਪੁਲਿਸ ਵਾਲੀ ਪਾਈ ਵੀ ਹੈ ਨਾ?
ਨਹੀਂ, ਵਰਦੀ ਲਿਖਿਆ ਨਾ ਵੀਰੇ।
ਠੀਕ ਹੈ, ਠੀਕ ਹੈ, ਪੰਜਾਬ ਫਾਇਰ ਸਟੇਸ਼ਨ। ਠੀਕ ਹੈ। ਇਹ ਗੱਡੀ ਭੁੱਚੋ ਤੋਂ ਆਈ ਹੈ, ਜਿਹੜੀ ਬਾਅਦ ਚ ਆਈ ਹੈ। ਜਿਹੜੀ ਪਹਿਲਾਂ ਗੱਡੀ ਆਈ ਵੀ ਤੀ, ਉਹ ਕਹਿੰਦੇ ਵੀ ਰਾਮਪੁਰੇ ਤੋਂ ਆਈ ਸੀ।